ਆਪਣੇ ਤੇ ਜਾ ਕੇ ਹੱਥ ਫੇਰ।
ਪੈਂਤੀ ਸਾਲ ਦਾ ਵਿਜੇ ਕੁਮਾਰ ਉਰਫ ਕਾਲੂ ਅਤੇ ਪਿੰਡ ਦਾ ਹੀ ਰਹਿਣ ਵਾਲਾ ਸਤਨਾਮ ਸਿੰਘ ਉਰਫ ਸ਼ਾਮਾ, ਦੋਹਾਂ ਦੇ ਵਿਚਾਲੇ ਪੈਸਿਆਂ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਅਤੇ ਇਹ ਪੈਸਿਆਂ ਦੀ ਰਕਮ ਸਿਰਫ ਦੋ ਸੌ ਰੁਪਏ ਸੀ। ਦੋ ਸੌ ਰੁਪਏ ਦੇ ਚਲਦੇ ਹੋਏ ਮਾਂ ਦਾ ਜਵਾਨ ਪੁੱਤ ਖਾ ਲਿਆ ਗਿਆ, ਉਸ ਦੀ ਵੱਢ ਟੁੱਕ ਕੀਤੀ ਹੋਈ ਸੀ ਬੁਰੀ ਤਰ੍ਹਾਂ ਦੇ ਨਾਲ। ਪਰਿਵਾਰਿਕ ਮੈਂਬਰ ਦੱਸਦੇ ਨੇ ਕਿ ਕਿੰਜ ਸਤਨਾਮ ਨੇ ਵਿਜੇ ਤੋਂ ਆਪਣੇ ਦੋ ਸੌ ਰੁਪਏ ਲੈਣੇ ਸੀ ਅਤੇ ਇਸੇ ਗੱਲ ਨੂੰ ਲੈ ਕੇ ਪਹਿਲਾਂ ਦੋਹਾਂ ਦੇ ਵਿਚਾਲੇ ਵਿਵਾਦ ਹੋ ਚੁੱਕਿਆ ਸੀ ਅਤੇ ਹੁਣ ਪਤਾ ਲੱਗਿਆ ਹੈ ਕਿ ਇਸੇ ਦੋ ਸੌ ਰੁਪਏ ਦੇ ਚਲਦੇ ਹੋਏ ਨਵਾਂ ਸ਼ਹਿਰ ਦੇ ਪਿੰਡ ਰਾਮ ਰਾਏਪੁਰ ਦੇ ਵਿੱਚ ਵਿਜੇ ਨੂੰ ਖਤਮ ਕਰ ਦਿੱਤਾ ਗਿਆ। ਪਿੰਡ ਦੇ ਹੀ ਰਹਿਣ ਵਾਲੇ ਬੰਦੇ ਨੇ ਦੋ ਸੌ ਰੁਪਏ ਦੇ ਚਲਦੇ ਹੋਏ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਮ੍ਰਿਤਕ ਦੀ ਮਾਂ ਬਿਮਲਾ ਦੇਵੀ ਨੇ ਪੁਲਿਸ ਦੇ ਕੋਲ ਆਪਣੀ ਸ਼ਿਕਾਇਤ ਦਰਜ ਕਰਵਾਈ ਹੈ ਕਿ ਉਸ ਦੇ ਦੋ ਲੜਕੇ ਅਤੇ ਇੱਕ ਧੀ ਹੈ। ਉਸ ਦਾ ਇੱਕ ਮੁੰਡਾ ਮੁਖਤਿਆਰ ਸਿੰਘ ਵਿਦੇਸ਼ ਦੇ ਵਿੱਚ ਗਿਆ ਹੋਇਆ, ਜਦੋਂ ਕਿ ਛੋਟਾ ਮੁੰਡਾ ਵਿਜੇ ਉਰਫ ਕਾਲੂ ਮਜ਼ਦੂਰੀ ਦਾ ਕੰਮ ਕਰਦਾ ਹੈ। ਤੀਹ ਜੁਲਾਈ ਨੂੰ ਵਿਜੇ ਕੁਮਾਰ ਨੇ ਆਪਣੀ ਮਾਂ ਨੂੰ ਦੱਸਿਆ ਸੀ ਕਿ ਸਤਨਾਮ ਸਿੰਘ ਪੁੱਤਰ ਅੰਗਰੇਜ਼ ਚੰਦ ਨਿਵਾਸੀ ਮਜਾਰਾ ਖੁਰਦ ਦੇ ਨਾਲ ਉਸ ਦੀ ਬਹਿਸ ਹੋ ਗਈ ਹੈ ਅਤੇ ਉਸ ਨੇ ਜਾਨ ਤੋਂ ਮਾਰਨ ਤੱਕ ਦੀ ਧਮਕੀ ਵੀ ਦਿੱਤੀ ਹੈ। ਇੱਕ ਦਿਨ ਪਹਿਲਾਂ ਹੀ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ ਅਤੇ ਅਗਲੇ ਹੀ ਦਿਨ ਮੁੰਡੇ ਦੀ ਜਾਨ ਲੈ ਲਈ ਗਈ। ਬੇਟੇ ਨੇ ਧਿਆਨ ਨਹੀਂ ਦਿੱਤਾ ਸੀ ਉਸ ਗੱਲ ਦੇ ਵੱਲ, ਪਰ ਉਸ ਵਿਅਕਤੀ ਨੇ ਆਪਣੇ ਅੰਦਰ ਅਜਿਹੀ ਰੰਜਿਸ਼ ਰੱਖੀ ਸੀ ਕਿ ਵਿਜੇ ਕੁਮਾਰ ਜਦੋਂ ਘਰ ਨਹੀਂ ਆਇਆ ਤਾਂ ਪਰਿਵਾਰਕ ਮੈਂਬਰ ਉਸ ਨੂੰ ਲੱਭਣ ਦੇ ਲਈ ਤੁਰ ਪੈਂਦੇ ਨੇ। ਪਤਾ ਲੱਗਦਾ ਹੈ ਕਿ ਸਤਨਾਮ ਸਿੰਘ ਨੇ ਗੰਡਾਸੀਆਂ ਦੇ ਨਾਲ ਉਸ ਨੂੰ ਖਤਮ ਕਰ ਦਿੱਤਾ ਹੈ। ਫਿਲਹਾਲ ਪੁਲਿਸ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਰ ਇੱਧਰ ਰੋਂਦੀ ਵਿਲਕਦੀ ਮਾਂ ਹੋਰ ਕੀ ਕੁਝ ਦੱਸ ਰਹੀ ਹੈ, ਜਾਣਦੇ ਹਾਂ।
ਨਾਮ ਆਪਣਾ ਜੀ? ਮਾਤਾ ਜੀ, ਕੀ ਨਾਮ ਆਪਣਾ?
ਹਾਂ। ਬਿਮਲਾ ਦੇਵੀ।
ਕੀ ਮਾ- ਮਾਤਾ ਜੀ ਗੱਲਬਾਤ ਹੋਈ, ਪਤਾ ਲੱਗਿਆ ਤੁਹਾਡੇ ਮੁੰਡੇ ਦਾ ਕਤਲ ਹੋਇਆ?
ਉਹ ਛੇ ਵਜੇ ਚਲੇ ਗਿਆ ਮੇਰੇ ਕੋਲੋਂ, ਸਾਢੇ ਛੇ ਵਜੇ ਘਰੋਂ ਚਾਹ ਪੀ ਕੇ। ਉਹ ਸੱਤ ਵਜੇ ਮੁੰਡਾ ਆ ਗਿਆ, ਕਹਿੰਦਾ ਭਾਬੀ ਇੱਥੇ ਕਾਲਾ ਵੀ ਆ। ਮੇਰੀ ਬਹੂ ਰੋਟੀ ਪਕਾਉਂਦੀ ਸੀਗੀ ਰਸੋਈ 'ਚ, ਕਹਿੰਦੀ ਇੱਥੇ ਹੈ ਨਹੀਂ ਕਾਲਾ। ਉਹ ਮੁੰਡਾ ਚਲੇ ਗਿਆ। ਉਹ ਅੱਠ ਵਜੇ ਫੇਰ ਮੈਨੂੰ ਆ ਗਿਆ ਲੈਣ। ਅੱਠ ਵਜੇ ਮੈਂ ਪਈ ਸੀਗੀ। ਕਹਿੰਦਾ ਆਂਟੀ ਕਾਲਾ ਕਿੱਥੇ ਆ? ਮੈਂ ਕਿਹਾ ਕਾਲਾ ਤਾਂ ਹੈ ਨਹੀਂ ਇੱਥੇ। ਕਹਿੰਦਾ ਉੱਠ ਚੁੰਨੀ ਲੈ ਲਾ, ਮੇਰੇ ਨਾਲ ਚੱਲ। ਮੈਂ ਕਿਹਾ ਕਾਲਾ ਕਿੱਥੇ ਮੈਨੂੰ ਦੱਸ ਦੇ। ਕਹਿੰਦਾ ਹੈਗਾ ਆ ਕਾਲਾ, ਆ ਜਾ ਮੇਰੇ ਨਾਲ ਬਹਿ ਜਾ, ਮੋਟਰ ਤੇ ਨੂੰ ਜਾਣਾ ਛੇਤੀ। ਉਹ ਮੈਨੂੰ ਕੱਲੀ ਨੂੰ ਲੈ ਗਿਆ। ਉਹ ਜਦ ਮੈਂ ਉੱਥੇ ਜਾ ਕੇ ਦੇਖਿਆ ਮੇਰੇ ਪੁੱਤ ਦਾ
ਹਾਂਜੀ ਭਾਈ, ਤੁਹਾਡਾ ਨਾਮ ਜੀ?
ਮੇਰਾ ਨਾਮ ਰਾਮਪਾਲ, ਪਿੰਡ ਚਨਕੋਆ ਜੀ।
ਕੀ ਗੱਲਬਾਤ ਹੋਈ? ਪਤਾ ਲੱਗਿਆ ਮੁੰਡੇ ਦਾ ਕਤਲ ਕੀਤਾ ਆ?
ਇਹ ਕਤਲ ਕੀਤਾ ਗਿਆ ਜੀ।
ਕਿੱਦਾਂ ਹੋਇਆ?
ਕਿੱਦਾਂ ਹੋਇਆ ਜੀ?
ਇਹਨਾਂ ਦੇ ਕੋਈ ਪੁਰਾਣੀ ਰੰਜਿਸ਼ ਕਰਕੇ ਹੋਇਆ ਜੀ, ਜਿਸ ਕੇ ਇਹ ਮੋਟਰ ਤੇ ਵਾ ਤੀਸਰਾ ਚਾਂਸ ਹੈ ਇਹ।
ਇਹ ਤੇ ਪਹਿਲਾਂ ਵੀ ਹਮਲਾ ਹੋਇਆ?
ਪਹਿਲਾਂ ਵੀ ਦੋ ਵਾਰੀ ਹੋਏ ਹੈ ਨੇ ਕੇਸ ਇੱਥੇ, ਪਹਿਲਾਂ ਵੀ ਦੋ ਵਾਰੀ ਵਾਟੋਕ ਹੋ ਗਈ ਹੈ।
ਅੱਛਾ।
ਹਾਂਜੀ।
ਤੇ ਹੁਣ ਇੰਨੀ ਰੰਜਿਸ਼ ਜ਼ਿਆਦਾ ਵੱਧ ਗਈ ਸੀ?
ਇੰਨੀ ਰੰਜਿਸ਼ ਜ਼ਿਆਦਾ ਵਧੀ ਕਿਉਂਕਿ ਉਹ ਪਹਿਲਾਂ ਇਹਨਾਂ ਨੇ ਦੋ ਕੇਸ ਇੱਥੇ ਪਹਿਲਾਂ ਹੋਏ, ਉਹ ਪਹਿਲਾਂ ਬੰਦੇ ਵੱਡੇ, ਉਹ ਅੱਜ ਤੀਜਾ ਬੰਦਾ ਇਹ ਚਾਂਸ ਇਹਦਾ ਇਹ ਹੋ ਗਿਆ ਹੁਣ ਜੀ।
ਕਿਹਦੇ ਪਿੰਡ ਦੇ ਬੰਦੇ ਆ?
ਹਾਂਜੀ।
ਪਿੰਡ ਦੇ ਬੰਦੇ ਸੀਗੇ?
ਤੇ ਇੱਕ ਪਿੰਡ ਦਾ ਬੰਦਾ, ਬਾਕੀ ਬਾਹਰਲੇ ਬੰਦੇ।
ਕਤਲ ਹੋਇਆ, ਨਾਂ ਕੀ ਸੀ ਬੰਦੇ ਦਾ?
ਬੰਦੇ ਦਾ ਵਿਜੇ ਕੁਮਾਰ ਹੈ ਜੀ।
ਉਮਰ ਕਿੰਨੀ ਸੀ ਉਹਦੀ?
ਉਮਰ ਪੈਂਤੀ ਸਾਲ ਹੈ ਜੀ।
ਘਰ ਵਿੱਚ ਹੋਰ ਰੋਜ਼ਗਾਰ ਲਈ ਕੀ ਕੀ ਸਾਧਨ ਸੀਗੇ?
ਰੁਜ਼ਗਾਰ ਇਹ ਦਿਹਾੜੀ ਦੱਪਾ ਕਰਦੇ, ਵੱਡੇ ਵੀਰ ਜੀ ਇਹਨਾਂ ਦੇ ਬਾਹਰ ਹੈ ਜੀ। ਠੀਕ ਹੈ ਜੀ।
ਹੁਣ ਕੀ ਪੁਲਿਸ ਨੇ ਮਾਮਲਾ ਕੀ ਦਰਜ ਕੀਤਾ ਪੁਲਿਸ ਨੇ?
ਪੁਲਿਸ ਵਾਲਿਆਂ ਨੇ ਇਹੀ ਮਾਮਲਾ ਦਰਜ ਕੀਤਾ ਪਿਆ ਸੀ, ਉਹ ਦੋਸ਼ੀ ਫੜਾਂਗੇ, ਜੇ ਆ ਉਹ ਆ ਹੀ ਆ ਜਿੱਦਾਂ ਹੋ ਰਹੇ ਆ ਹੁਣ। ਠੀਕ ਹੈ ਜੀ।
ਕਤਲ ਦੀ ਕੋਈ ਵਜ੍ਹਾ ਕੋਈ?
ਵਜ੍ਹਾ ਪਤਾ ਨਹੀਂ, ਪੈਸਿਆਂ ਦਾ ਇਹਨਾਂ ਕੋਲ ਲੈਣ ਦੇਣ ਸੀਗਾ ਜੀ।
ਕਿੰਨੇ ਕੁ ਪੈਸਿਆਂ ਦਾ ਸੀਗਾ ਲੱਗਦਾ?
ਹੋ ਗਈ ਦੋ ਚਾਰ ਸੌ ਦੀ ਗੱਲ ਬਸ, ਜ਼ਿਆਦਾ ਬਸ। ਹਾਂਜੀ, ਹੋਰ।